ਕਿਉਂ ਨਹੀਂ ਹੈ? ਫਿਰ ਉਹ ਸੱਚ ਦੀ ਖੋਜ ਕਰਦਾ ਹੈ। ਜਦੋਂ ਸੱਚ ਦੀ ਖੋਜ ਕਰਦਾ ਹੈ, ਫਿਰ ਪਤਾ ਲੱਗਦਾ ਹੈ ਕਿ ਜੋ ਕੁਛ ਆਲੇ ਦੁਆਲੇ ਹੈ ਉਹ ਸਾਰਾ ਕੁਛ ਅਵਿਦਿਆ ਹੈ। ਅਵਿਦਿਆ ਦਾ ਮਤਲਬ ਅਗਿਆਨਤਾ ਹੈਗਾ, ਇਹਦੇ ਵਿੱਚ ਸੁੱਖ ਨਹੀਂ ਹੈਗਾ, ਕਿਉਂਕਿ ਸੁੱਖ ਜਿਹੜਾ ਹੈਗਾ ਆਪਣੇ ਆਪ ਨੂੰ ਜਾਣਨ ਵਿੱਚ ਹੈਗਾ। ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਤਾਸ ਮੈਂ ਰੰਚਕ ਨਾਹਿਨ ਭੇਵ। ਦਸਮ ਪਿਤਾ ਜੀ ਇੱਥੇ ਕਹਿ ਰਹੇ ਹਨ, ਜਿਹੜਾ ਆਤਮ ਰਸ ਨੂੰ ਜਾਣ ਲੈਂਦਾ ਹੈ, ਅਸਲੀ ਉਹੀ ਖਾਲਸ ਦੇਵ ਹੈਗਾ, ਅਸਲੀ ਖਾਲਸ ਹੈ, ਅਸਲੀ ਖਾਲਸਾ ਹੈ। ਫਿਰ ਉਹਦੇ ਵਿੱਚ ਤੇ ਉਹਦੇ ਮੂਲ ਵਿੱਚ ਤੇ ਮੂਲ ਦਾ ਅੱਗੇ ਜਿਹੜਾ ਹੁਕਮ ਦੇ ਵਿੱਚ ਭੇਦ ਨਹੀਂ ਰਹਿ ਜਾਂਦਾ, ਕਿਉਂਕਿ ਆਪਾਂ ਸਾਰਿਆਂ ਨੇ ਆਪਣੇ ਮੂਲ ਵਿੱਚ ਮਿਲਣਾ ਹੈ, ਆਪਣੇ ਮੂਲ ਨੂੰ ਜਾਣਨਾ। ਜਿਹੜਾ ਆਪਣਾ ਮੂਲ ਪ੍ਰਭ ਹੈ, ਪ੍ਰਭ ਕਹਿ ਲਓ, ਗੋਬਿੰਦ ਕਹਿ ਲਓ, ਬ੍ਰਹਮ ਕਹਿ ਲਓ, ਆਤਮਾ ਕਹਿ ਲਓ, ਸੋਲ ਕਹਿ ਲਓ, ਕੌਨਸ਼ੀਅਸਨੈਸ ਕਹਿ ਲਓ, ਉਹਦੇ ਵਿੱਚ ਮਿਲਣਾ ਹੈ। ਤੇ ਅੱਗੇ ਉਹ ਜਿਹੜਾ ਵਿਰਾਟ ਸਰੂਪ ਹੈਗਾ, ਪਰਮੇਸ਼ਰ ਹੈਗਾ, ਹੁਕਮ ਹੈ।